ਤੁਹਾਡੇ ਸ਼ਹਿਰ ਦਾ ਸਪੀਕਰ ਹੋਵੇ ਤੇ ਉਹਦੀ ਵੀ ਜਿਹੜੀ ਦਫ਼ਤਰ ਸੁਣਵਾਈ ਹੈ ਨਹੀਂ ਦਫ਼ਤਰਾਂ 'ਚ।
ਕੋਠੇ ਤੇ ਲੱਗਿਆ ਸਪੀਕਰ ਤਾਂ ਹਜੇ ਖੜਕ ਸਕਦਾ, ਕੋਈ ਆਵਾਜ਼ ਆ ਸਕਦੀ ਹੈ ਜੀ। ਇਸ ਬੰਦੇ ਦੀ ਕੋਈ ਸੁਣਵਾਈ ਨਹੀਂ, ਕੋਈ ਅਫਸਰ ਇਹਨੂੰ ਟਿੱਚ ਕਰਕੇ ਨਹੀਂ ਜਾਣਦਾ। ਅਸੀਂ ਤਿੰਨ ਗੇੜੇ ਮਾਰੇ ਆਏ ਹੈ, ਪਰ ਇਹਨਾਂ ਦੇ ਦੱਸਣ ਮੁਤਾਬਕ ਵੀ ਗੱਲਬਾਤ ਦਾ ਤਰੀਕਾ ਵੀ ਵਧੀਆ ਨਹੀਂ, ਲਹਿਜ਼ਾ ਵੀ ਵਧੀਆ ਨਹੀਂ। ਇੱਕ ਦੁੱਖ ਦੀ ਘੜੀ ਦੇ ਵਿੱਚ ਜਿਹੜੀ ਗੱਲ ਕਰਨੀ ਹੁੰਦੀ ਹੈ ਤਾਂ ਉੱਥੇ ਆਪਣਾ ਮੂੰਹ ਵੈਸੇ ਹੀ ਅਫਸੋਸ ਵਾਲੇ ਮੋੜ 'ਚ ਆ ਜਾਂਦਾ ਹੈ। ਪਰ ਉਹ ਹੱਸ ਹੱਸ ਕੇ ਫੋਨ ਕਰ ਰਹੇ ਐਸਐਸਪੀ ਨੂੰ ਵੀ ਇਹ ਕਰ ਯਾਰ ਇਹਨਾਂ ਦਾ ਕੁਛ, ਬਸ ਇਹ ਵਾਰੀ ਵਾਰੀ ਇੰਨੀ ਗੱਲ ਕਹਿ ਦੇਣੀ ਇਹ ਕਾਫੀ ਨਹੀਂ। ਜਿਹੜੇ ਪਰਿਵਾਰ ਦੇ ਇੱਕ ਧੀ ਚਲੀ ਗਈ, ਇੱਕ ਦੋਹਤੀ ਚਲੀ ਗਈ, ਉਸ ਤੋਂ ਬਾਅਦ ਰਹਿੰਦੇ ਹੋਏ ਉਸੇ ਸਦਮੇ ਦੇ ਵਿੱਚ, ਉਸੇ ਦੁੱਖ ਦੇ ਵਿੱਚ ਇਹਨਾਂ ਦੀ ਗਾਂਹ ਸੱਸ, ਉਸ ਕੁੜੀ ਦੀ ਗਾਂਹ ਨਾਨੀ ਮਤਲਬ ਉਹ ਵੀ ਚਲੀ ਗਈ ਹੈ। ਹੁਣ ਇਹ ਵੀ ਕਹਿ ਰਿਹਾ ਕਿ ਜੇ ਕੁਝ ਨਹੀਂ ਇਨਸਾਫ ਮਿਲਿਆ ਤਾਂ ਮੈਂ ਵੀ ਸੁਸਾਈਡ ਕਰ ਲੂੰਗਾ। ਪਿਛਲੇ 1.5 ਮਹੀਨੇ ਤੋਂ ਲਗਾਤਾਰ ਇਹ ਪ੍ਰਸ਼ਾਸਨ ਦੇ ਗੇੜੇ ਕੱਢ ਰਹੇ ਆ, ਪੁਲਿਸ ਦੀਆਂ ਮਿੰਨਤਾਂ ਕਰ ਰਹੇ ਆ, ਉੱਥੇ ਵੀ ਕੋਈ ਸੁਣਵਾਈ ਨਹੀਂ।
ਤੁਸੀਂ ਅੱਜ ਕਿੱਥੇ ਆਏ ਹੋ?
ਅੱਜ ਮੈਂ ਫਾਜ਼ਿਲਕਾ ਆਇਆ ਐਸਐਸਪੀ ਸਾਹਿਬ ਕੋਲੇ। ਅੱਜ ਇਹ ਪ੍ਰਸ਼ਾਸਨ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ, ਨਾ ਹੀ ਸਾਹਿਬ ਮਿਲੇ ਹੈ। ਮੈਂ ਚੱਕਰ ਕੱਢਦਾ ਕੱਢਦਾ ਥੱਕ ਗਿਆ, ਕਦੇ ਅਬੋਹਰ ਥਾਣੇ ਦੇ, ਕਦੇ ਡੀਐਸਪੀ ਸਾਹਿਬ ਕੋਲੇ, ਕਦੇ ਐਸਐਸਪੀ ਸਾਹਿਬ ਕੋਲੇ ਫਾਜ਼ਿਲਕਾ। ਤਿੰਨ ਦਫਾ ਮੈਂ ਚਾਰ ਦਫਾ ਫਾਜ਼ਿਲਕਾ ਆਇਆ, ਇਸ ਮਹੀਨੇ ਦੇ ਵਿੱਚ ਵਿੱਚ ਆ ਚੁੱਕਿਆ, ਪਰ ਮੈਨੂੰ ਇਹ ਵਿਸ਼ਵਾਸ ਦਿਵਾਇਆ ਜਾਂਦਾ, ਐਕਸ਼ਨ ਕੋਈ ਨਹੀਂ ਲਿਆ ਜਾਂਦਾ। ਸਹੁਰਾ ਪਰਿਵਾਰ ਸੀ ਜਿਹੜਾ ਉਹਨੂੰ ਵਾਰ-ਵਾਰ ਡਿਮਾਂਡਸ ਕਰਦਾ ਰਹਿੰਦਾ ਸੀ, ਮੈਂ ਉਹਦੀ ਹਰ ਡਿਮਾਂਡ ਪੂਰੀ ਕਰਦਾ ਰਹਿੰਦਾ ਵਾਰ-ਵਾਰ। ਜਿਵੇਂ ਜਿਵੇਂ ਵੀ ਕਹਿੰਦੀ ਸੀ, ਮੈਂ ਕਹਿੰਦਾ ਕੋਈ ਗੱਲ ਨਹੀਂ ਬੇਟਾ, ਆਪਾਂ ਘਰ ਵਸਾਉਣਾ, ਘਰ ਚਲਾਉਣਾ, ਆਪਾਂ ਨੂੰ ਉਹਨਾਂ ਦੀ ਮੰਨਣੀ ਪਏਗੀ। ਤੇ ਗੱਡੀ ਦੀ ਗੱਲ ਹੋਈ ਹੈ, ਮੈਂ ਕਿਹਾ ਮੈਂ i10 ਦੇਵਾਂਗਾ, ਇਹ ਕਹਿੰਦੇ ਨਹੀਂ ਅਸੀਂ i20 ਲੈਣੀ ਹੈ। i20 ਦਿੱਤੀ ਤੇ ਗੱਡੀ ਦੀਆਂ ਕਿਸ਼ਤਾਂ ਹੀ ਮੈਂ ਅਜੇ ਤੱਕ ਭਰ ਰਿਹਾ, ਹੁਣ ਵੀ ਚੱਲੀ ਜਾਂਦੀਆਂ। ਲੇਕਿਨ ਮੈਨੂੰ ਇਹਨਾਂ ਨੇ ਇਹ ਕਦੇ ਵੀ ਇਹ ਨਹੀਂ ਸਹਾਰਾ ਦਿੱਤਾ, ਧੀ ਪੁੱਤ ਜਿਵੇਂ ਬਣ ਕੇ ਦਿੰਦੇ ਆ, ਲੈ ਵੀ ਕੋਈ ਗੱਲ ਨਹੀਂ, ਤੁਸੀਂ ਤੰਗ ਪਰੇਸ਼ਾਨ ਹੋ, ਸਾਡੇ ਕਿਹੜੇ ਕਮੀ ਹੈ ਕਿਸੇ ਗੱਲ ਦੀ। ਮੈਂ ਤੰਗ ਪਰੇਸ਼ਾਨ ਹੋਇਆ ਪਿਆ ਪੂਰਾ, ਪੈਸਾ ਵੀ ਲਾ ਕੇ ਆਪਦਾ ਕੰਮ ਵੀ ਬਰਬਾਦ ਕਰੀ ਬੈਠਾ। ਮੇਰੀ 2 ਮਹੀਨੇ ਹੋ ਗਏ ਦੁਕਾਨਦਾਰੀ ਖਰਾਬ ਹੋਈ ਪਈ ਹੈ ਔਰ ਜਦੋਂ ਮੈਂ ਆਉਣਾ 5-4 ਹਜ਼ਾਰ ਰੁਪਈਆ ਮੇਰਾ ਲੱਗ ਜਾਂਦਾ ਹੈ। ਮੇਰੇ ਖਿਆਲ ਮੈਂ ਲੱਖਾਂ ਰੁਪਈਆਂ ਦੇ ਨੇੜੇ ਤੇੜੇ ਉੱਪਰ ਖਰਚ ਚੁੱਕਿਆ, ਪਰ ਮੈਨੂੰ ਇਨਸਾਫ ਕੋਈ ਨਹੀਂ ਮਿਲਿਆ। ਤੇ ਪਰ ਇਹਨਾਂ ਨੇ ਕੋਈ ਆਪਦੀ ਆਦਤਾਂ ਨਹੀਂ ਬਦਲੀਆਂ, ਬਾਰ-ਬਾਰ ਮੈਨੂੰ ਪਰੇਸ਼ਾਨ ਤੰਗ ਕਰਦੇ ਰਹੇ, ਡਿਮਾਂਡਸ ਕਰਦੇ ਰਹੇ, ਮੈਂ ਪੂਰੀਆਂ ਕਰਦਾ ਰਿਹਾ, ਆਪਦੇ ਬੱਚੀ ਨੂੰ ਸਮਝਾਉਂਦਾ ਰਿਹਾ, ਬਟ ਇਹਨਾਂ ਦਰਿੰਦਿਆਂ ਨੇ ਐਂਡ ਮੈਨੂੰ ਕੁੜੀ ਨਾਲ ਉਹ ਕੀਤਾ ਜਿਹੜਾ ਕਿ ਮੈਨੂੰ ਡਰ ਸੀਗਾ। ਆਪਣੀ ਬੱਚੀ ਨੂੰ ਨਾਲ ਲੈ ਕੇ ਇਹਨਾਂ ਤੋਂ ਤੰਗ ਪਰੇਸ਼ਾਨ ਆ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇਤੀ। ਇਹ ਸਹੁਰਾ ਪਰਿਵਾਰ ਸੀ ਜਿਹੜਾ ਉਹਨੂੰ ਬਾਰ-ਬਾਰ ਡਿਮਾਂਡਸ ਕਰਦਾ ਰਹਿੰਦਾ ਸੀ, ਮੈਂ ਉਹਦੀ ਹਰ ਡਿਮਾਂਡ ਪੂਰੀ ਕਰਦਾ ਰਹਿੰਦਾ ਵਾਰ-ਵਾਰ। ਜਿਵੇਂ ਜਿਵੇਂ ਵੀ ਕਹਿੰਦੀ ਸੀ, ਮੈਂ ਕਹਿੰਦਾ ਕੋਈ ਗੱਲ ਨਹੀਂ ਬੇਟਾ, ਆਪਾਂ ਘਰ ਵਸਾਉਣਾ, ਘਰ ਚਲਾਉਣਾ, ਆਪਾਂ ਨੂੰ ਉਹਨਾਂ ਦੀ ਮੰਨਣੀ ਪਏਗੀ। ਪਰਚਾ ਹੋ ਗਿਆ, ਚਾਰ ਜਣਿਆਂ ਦੇ ਵਿੱਚ ਨਾਮ ਪਾਇਆ ਗਿਆ, ਚਾਰਾਂ ਦੇ ਵਿੱਚੋਂ ਅਰੈਸਟ ਕਿਸੇ ਦੇ ਵੀ ਨਹੀਂ ਪਾਈ ਗਈ। ਮੈਨੂੰ 1.5 ਮਹੀਨਾ ਹੋ ਗਿਆ ਤੁਰੇ ਫਿਰਦੇ ਨੂੰ। ਕਹਿੰਦੇ ਉਹਦਾ ਅਸੀਂ ਰਿਮਾਂਡ ਲਿਆ, ਪਰ ਪੁੱਛ ਦੱਸ ਨਹੀਂ ਕਰ ਸਕਦੇ ਕਿਉਂਕਿ ਉਹ ਬਜ਼ੁਰਗ ਹੈ, ਅਸੀਂ ਉਹਨੂੰ ਕੀ ਮਾਰਾਂਗੇ, ਸਾਡੇ ਪੱਲੇ ਨਾ ਪੈ ਜੇ। ਡਿਮਾਂਡ ਤਾਂ ਇਹਨਾਂ ਨੇ ਰਿੰਗ ਸੈਰਾਮਨੀ ਵਾਲੀ ਕਰ ਲਈ ਸੀਗੀ ਜੀ, ਲੈ ਵੀ ਇਹ LED ਛੋਟੀ ਹੈ, ਤੁਸੀਂ 42 ਇੰਚ ਦਿਓ, ਇਹ ਖਿਡੌਣਾ ਜਾ ਕੇ ਦਿੱਤਾ। 10ਵੇਂ ਮਹੀਨੇ ਕੁੜੀ ਦੀ ਸ਼ਾਦੀ ਹੋਈ ਸੀ, ਮਾਰਚ ਦੇ ਮਹੀਨੇ ਕਹਿਣ ਲੱਗੇ ਗਰਮੀ ਹੈ, ਸਾਡੇ ਰੂਮ 'ਚ ਨਹੀਂ ਬੈਠਣਾ ਬੇਟਾ, ਤੁਹਾਨੂੰ ਗਰਮੀ ਲੱਗਦੀ ਤਾਂ ਆਪਦਾ ਏਸੀ ਅਲੱਗ ਲਵਾਓ, ਆਪਦੇ ਪਾਪਾ ਨੂੰ ਕਹੋ। ਫਿਰ ਮੈਂ ਮਾਰਚ ਦੇ ਮਹੀਨੇ ਇਹਨਾਂ ਨੂੰ ਏਸੀ ਦੇ 30,000 ਰੁਪਇਆ ਪਾਇਆ, ਪਰ ਨਾ ਇਹ ਮੰਗਦੇ ਰਹੇ ਆ, ਬਾਰ-ਬਾਰ ਮੰਗਦੇ ਰਹੇ ਆ, ਮੈਂ ਬਾਜੂ ਚੱਕ ਚੱਕ ਕੇ ਦਿੰਦਾ ਰਿਹਾ ਨਾ। ਜਿਹੜੀ ਗੱਲ ਤੋਂ ਡਰਦਾ ਸੀ ਐਂਡ ਮੈਨੂੰ ਉਹੀ ਇਹਨਾਂ ਨੇ ਕਰਕੇ ਦਿਖਾਤੀ, ਮੇਰੀ ਧੀ ਦੀ, ਮੇਰੀ ਦੋਹਤੀ ਦੀ ਇਹਨਾਂ ਨੇ ਜਾਨ ਲੈ ਲਈ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਇਸ ਟਾਈਮ ਤਸਵੀਰਾਂ ਤੁਹਾਨੂੰ ਫਾਜ਼ਿਲਕਾ ਦੀਆਂ ਦਿਖਾ ਰਿਹਾ, ਜਿੱਥੇ ਫਾਜ਼ਿਲਕਾ ਦੇ ਵਿੱਚ ਕੋਟਕਪੂਰੇ ਦਾ ਪਰਿਵਾਰ ਪਹੁੰਚਿਆ ਕਿ ਜਿਨ੍ਹਾਂ ਦੀ ਲੜਕੀ ਨੇ ਆਪਣੇ ਸਹੁਰਾ ਪਰਿਵਾਰ ਤੋਂ ਦੁਖੀ ਹੋ ਕੇ ਸੁਸਾਈਡ ਕਰ ਲਈ ਸੀ, ਤਾਂ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਉਸ ਨੂੰ ਲੈ ਕੇ ਅੱਜ ਉਹ ਐਸਐਸਪੀ ਫਾਜ਼ਿਲਕਾ ਦੇ ਕੋਲ ਪਹੁੰਚੇ ਆ। ਤਾਂ ਉਹਨਾਂ ਦੇ ਜਿਹੜੇ ਫਾਦਰ ਨੇ ਮ੍ਰਿਤਕ ਦੇ, ਤਾਂ ਗੱਲਬਾਤ ਕਰਦੇ ਉਹਨਾਂ ਨਾਲ।
ਬੇਟੀ ਨੂੰ 3 3.5 ਸਾਲ ਹੋ ਗਏ ਜੀ ਵਿਆਹੀ ਨੂੰ, ਤੇ ਇਹ ਸਹੁਰਾ ਪਰਿਵਾਰ ਸੀ ਜਿਹੜਾ ਉਹਨੂੰ ਬਾਰ-ਬਾਰ ਡਿਮਾਂਡਸ ਕਰਦਾ ਰਹਿੰਦਾ ਸੀ। ਮੈਂ ਉਹਦੀ ਹਰ ਡਿਮਾਂਡ ਪੂਰੀ ਕਰਦਾ ਰਹਿੰਦਾ ਬਾਰ-ਬਾਰ, ਜਿਵੇਂ ਜਿਵੇਂ ਵੀ ਕਹਿੰਦੀ ਸੀ। ਮੈਂ ਕਹਿੰਦਾ ਕੋਈ ਗੱਲ ਨਹੀਂ ਬੇਟਾ, ਆਪਾਂ ਘਰ ਵਸਾਉਣਾ, ਘਰ ਚਲਾਉਣਾ, ਆਪਾਂ ਨੂੰ ਉਹਨਾਂ ਦੀ ਮੰਨਣੀ ਪਏਗੀ। ਉਸ ਤੋਂ ਬਾਅਦ ਕੀ ਗੁੜੀਆ ਹੋ ਗਈ, ਮੈਂ ਕਿਹਾ ਬੇਟਾ ਕੋਈ ਗੱਲ ਨਹੀਂ, ਹੁਣ ਆਪਣੇ ਜਿਹੜੇ ਆ ਘਰ ਤੁਰ ਪਿਆ, ਕੋਈ ਗੱਲ ਨਹੀਂ, ਕਿੰਨਾ ਚਿਰ ਤੰਗ ਕਰਨਗੇ। ਇਹਨਾਂ ਦਾ ਬੱਚਾ ਵੀ ਉਨਾ ਹੀ ਪਿਆਰਾ ਜਿੰਨਾ ਆਪਾਂ ਨੂੰ ਪਿਆਰਾ ਹੈਗਾ। ਇਹ ਹੁਣ ਨਹੀਂ ਕਰਦੇ, ਪਰ ਇਹਨਾਂ ਨੇ ਕੋਈ ਆਪਦੀ ਆਦਤਾਂ ਨਹੀਂ ਬਦਲੀਆਂ। ਬਾਰ-ਬਾਰ ਮੈਨੂੰ ਪਰੇਸ਼ਾਨ ਤੰਗ ਕਰਦੇ ਰਹੇ, ਡਿਮਾਂਡਸ ਕਰਦੇ ਰਹੇ, ਮੈਂ ਪੂਰੀਆਂ ਕਰਦਾ ਰਿਹਾ, ਆਪਦੇ ਬੱਚੀ ਨੂੰ ਸਮਝਾਉਂਦਾ ਰਿਹਾ। ਬਟ ਇਹਨਾਂ ਦਰਿੰਦਿਆਂ ਨੇ ਐਂਡ ਮੈਨੂੰ ਕੁੜੀ ਨਾਲ ਉਹ ਕੀਤਾ ਜਿਹੜਾ ਕਿ ਮੈਨੂੰ ਡਰ ਸੀਗਾ। ਉਹ ਕੁੜੀ ਨੇ ਆਪਣੀ ਬੱਚੀ ਨੂੰ ਨਾਲ ਲੈ ਕੇ ਇਹਨਾਂ ਤੋਂ ਤੰਗ ਪਰੇਸ਼ਾਨ ਆ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇਤੀ। ਉਸ ਤੋਂ ਬਾਅਦ ਬਾਰ-ਬਾਰ ਮੈਂ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ, ਕੋਈ ਕਾਰਨ ਨਹੀਂ, ਕੋਈ ਸਾਡੇ ਘਰ ਗੱਲ ਨਹੀਂ ਹੋਈ। ਉਸ ਤੋਂ ਬਾਅਦ 26 ਤਰੀਕ ਨੂੰ, 26 ਫਰਵਰੀ ਨੂੰ ਮੈਂ ਪਰਚਾ ਕਰਵਾਇਆ। ਪਰਚਾ ਹੋ ਗਿਆ, ਚਾਰ ਜਣਿਆਂ ਦੇ ਵਿੱਚ ਨਾਮ ਪਾਇਆ ਗਿਆ। ਚਾਰਾਂ ਦੇ ਵਿੱਚੋਂ ਅਰੈਸਟ ਕਿਸੇ ਦੀ ਵੀ ਨਹੀਂ ਪਾਈ ਗਈ। ਮੈਨੂੰ ਡੇਢ ਮਹੀਨਾ ਹੋ ਗਿਆ ਤੁਰੇ ਫਿਰਦੇ ਨੂੰ। ਉਹਨਾਂ ਦੇ ਇੱਕ ਬਜ਼ੁਰਗ ਦੀ ਅਰੈਸਟ ਬਾਅਦ ਚ ਪਾਈ ਹੈ ਇਹਨਾਂ ਨੇ। ਉਹ ਕਹਿੰਦੇ ਉਹਦਾ ਅਸੀਂ ਰਿਮਾਂਡ ਲਿਆ, ਪਰ ਪੁੱਛ ਦੱਸ ਨਹੀਂ ਕਰ ਸਕਦੇ ਕਿਉਂਕਿ ਉਹ ਬਜ਼ੁਰਗ ਹੈ, ਅਸੀਂ ਉਹਨੂੰ ਕੀ ਮਾਰਾਂਗੇ, ਸਾਡੇ ਪੱਲੇ ਨਾ ਪੈ ਜੇ। ਫਿਰ ਮੈਨੂੰ 2 ਦਿਨ ਦਾ ਟਾਈਮ ਦਿੱਤਾ ਗਿਆ, 2 ਦਿਨ ਰੁਕੋ ਅਸੀਂ ਅਰੈਸਟ ਪਾ ਲਾਂਗੇ, 2 ਦਿਨ ਰੁਕੋ ਅਸੀਂ ਅਰੈਸਟ ਪਾ ਲਾਂਗੇ। ਮੈਂ ਚੱਕਰ ਕੱਢਦਾ ਕੱਢਦਾ ਥੱਕ ਗਿਆ, ਕਦੇ ਅਬੋਹਰ ਥਾਣੇ ਦੇ, ਕਦੇ ਡੀਐਸਪੀ ਸਾਹਿਬ ਕੋਲੇ, ਕਦੇ ਐਸਐਸਪੀ ਸਾਹਿਬ ਕੋਲੇ ਫਾਜ਼ਿਲਕਾ। ਤਿੰਨ ਦਫਾ ਮੈਂ ਚਾਰ ਦਫਾ ਫਾਜ਼ਿਲਕਾ ਆਇਆ, ਇਸ ਮਹੀਨੇ ਦੇ ਵਿੱਚ ਵਿੱਚ ਆ ਚੁੱਕਿਆ, ਪਰ ਮੈਨੂੰ ਇਹ ਵਿਸ਼ਵਾਸ ਦਿਵਾਇਆ ਜਾਂਦਾ, ਐਕਸ਼ਨ ਕੋਈ ਨਹੀਂ ਲਿਆ ਜਾਂਦਾ। ਮੈਂ ਤੰਗ ਪਰੇਸ਼ਾਨ ਹੋਇਆ ਪਿਆ ਪੂਰਾ, ਪੈਸਾ ਵੀ ਲਾ ਕੇ ਆਪਦਾ ਕੰਮ ਵੀ ਬਰਬਾਦ ਕਰੀ ਬੈਠਾ। ਮੇਰੀ 2 ਮਹੀਨੇ ਹੋ ਗਏ ਦੁਕਾਨਦਾਰੀ ਖਰਾਬ ਹੋਈ ਪਈ ਹੈ, ਔਰ ਜਦੋਂ ਮੈਂ ਆਉਣਾ 5-4 ਹਜ਼ਾਰ ਰੁਪਈਆ ਮੇਰਾ ਲੱਗ ਜਾਂਦਾ। ਮੇਰੇ ਖਿਆਲ ਮੈਂ ਲੱਖਾਂ ਰੁਪਈਆਂ ਦੇ ਨੇੜੇ ਤੇੜੇ ਉੱਪਰ ਖਰਚ ਚੁੱਕਿਆ, ਪਰ ਮੈਨੂੰ ਇਨਸਾਫ ਕੋਈ ਨਹੀਂ ਮਿਲਿਆ। ਮੈਂ ਬਹੁਤ ਤੰਗ ਪਰੇਸ਼ਾਨ ਹਾਂ।
ਕਿੱਥੇ ਆਏ ਹੋ ਤੁਸੀਂ ਅੱਜ? ਕਿੱਥੇ ਆਏ ਹੋ?
ਅੱਜ ਮੈਂ ਫਾਜ਼ਿਲਕਾ ਆਇਆ ਐਸਐਸਪੀ ਸਾਹਿਬ ਕੋਲੇ। ਅੱਜ ਇਹ ਪ੍ਰਸ਼ਾਸਨ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ, ਨਾ ਹੀ ਸਾਹਿਬ ਮਿਲੇ ਹੈ। ਡਿਮਾਂਡ ਤਾਂ ਇਹਨਾਂ ਨੇ ਰਿੰਗ ਸੈਰਾਮਨੀ ਵਾਲੀ ਕਰ ਲਈ ਸੀਗੀ ਜੀ, ਲੈ ਵੀ ਇਹ ਐਲਈਡੀ ਛੋਟੀ ਹੈ, ਤੁਸੀਂ 42 ਇੰਚ ਦਿਓ, ਇਹ ਖਿਡੌਣਾ ਜਾ ਕੇ ਦਿੱਤਾ। ਮੈਂ ਕਿਹਾ ਕੋਈ ਗੱਲ ਨਹੀਂ। ਉਦੋਂ ਮੇਰੇ ਰਿਸ਼ਤੇਦਾਰਾਂ ਨੇ ਇਹ ਕਿਹਾ, ਕਹਿੰਦੇ ਦਾਜ ਦੇ ਲੋਭੀ, ਆਪਾਂ ਹੁਣ ਇਹਨਾਂ ਤੇ ਪਰਚਾ ਪਵਾਉਣੇ ਆ। ਮੈਂ ਕੋਈ ਗੱਲ ਨਹੀਂ, ਚੱਲ ਬੱਚੀ ਦਾ ਆਪਾਂ ਘਰ ਵਸਾਉਣਾ, ਹੁਣ ਇਹ ਨਹੀਂ ਆਪਾਂ ਕੋਈ ਡਿਸਪਿਊਟ ਆਉਣਾ, ਚੱਲ 42 ਇੰਚ ਦੇ ਦਿੰਦੇ ਆ। ਮੈਂ ਉਦੋਂ ਹੀ 32 ਇੰਚ ਛੱਡ ਕੇ ਤੇ 42 ਇੰਚ ਲਿਆ ਕੇ ਦਿੱਤੀ। ਉਸ ਤੋਂ ਬਾਅਦ ਗੱਡੀ ਦੀ ਗੱਲ ਹੋਈ ਹੈ, ਮੈਂ ਕਿਹਾ ਮੈਂ i10 ਦੇਵਾਂਗਾ, ਇਹ ਕਹਿੰਦੇ ਨਹੀਂ ਅਸੀਂ i20 ਲੈਣੀ ਹੈ, i20 ਦਿੱਤੀ। ਉਸ ਤੋਂ ਬਾਅਦ 10ਵੇਂ ਮਹੀਨੇ ਕੁੜੀ ਦੀ ਸ਼ਾਦੀ ਹੋਈ ਸੀ। ਮਾਰਚ ਦੇ ਮਹੀਨੇ ਕਹਿਣ ਲੱਗੇ ਗਰਮੀ ਹੈ, ਸਾਡੇ ਰੂਮ 'ਚ ਨਹੀਂ ਬੈਠਣਾ ਬੇਟਾ, ਤੁਹਾਨੂੰ ਗਰਮੀ ਲੱਗਦੀ ਤਾਂ ਆਪਦਾ ਏਸੀ ਅਲੱਗ ਲਵਾਓ, ਆਪਦੇ ਪਾਪਾ ਨੂੰ ਕਹੋ। ਫਿਰ ਮੈਂ ਮਾਰਚ ਦੇ ਮਹੀਨੇ ਇਹਨਾਂ ਨੂੰ ਏਸੀ ਦੇ 30,000 ਰੁਪਇਆ ਪਾਇਆ ਇਹ ਸਾਜਨ ਨੂੰ, ਮੁੰਡੇ ਨੂੰ ਆਪ। ਇਹਨੇ ਇੱਕ ਵਾਰੀ ਵੀ ਨਹੀਂ ਕਿਹਾ ਪਾਪਾ ਰਹਿਣ ਦਿਓ, ਕੋਈ ਗੱਲ ਨਹੀਂ, ਅਸੀਂ ਆਪਦੇ ਘਰੋਂ ਲਵਾਵਾਂਗੇ ਏਸੀ। ਤੇ ਗੱਡੀ ਦੀਆਂ ਕਿਸ਼ਤਾਂ ਹੀ ਮੈਂ ਅਜੇ ਤੱਕ ਭਰ ਰਿਹਾ, ਹੁਣ ਵੀ ਚੱਲੀ ਜਾਂਦੀਆਂ। ਲੇਕਿਨ ਮੈਨੂੰ ਇਹਨਾਂ ਨੇ ਇਹ ਕਦੇ ਵੀ ਇਹ ਨਹੀਂ ਸਹਾਰਾ ਦਿੱਤਾ, ਧੀ ਪੁੱਤ ਜਿਵੇਂ ਬਣ ਕੇ ਦਿੰਦੇ ਆ, ਲੈ ਵੀ ਕੋਈ ਗੱਲ ਨਹੀਂ, ਤੁਸੀਂ ਤੰਗ ਪਰੇਸ਼ਾਨ ਹੋ, ਸਾਡੇ ਕਿਹੜੇ ਕਮੀ ਹੈ ਕਿਸੇ ਗੱਲ ਦੀ।
ਪਰ ਨਾ ਇਹ ਮੰਗਦੇ ਰਹੇ ਆ, ਬਾਰ-ਬਾਰ ਮੰਗਦੇ ਰਹੇ ਆ, ਮੈਂ ਬਾਜੂ ਚੱਕ ਚੱਕ ਕੇ ਦਿੰਦਾ ਰਿਹਾ ਨਾ। ਜਿਹੜੀ ਗੱਲ ਤੋਂ ਡਰਦਾ ਸੀ ਐਂਡ ਮੈਨੂੰ ਉਹੀ ਇਹਨਾਂ ਨੇ ਕਰਕੇ ਦਿਖਾਤੀ। ਮੇਰੀ ਧੀ ਦੀ, ਮੇਰੀ ਦੋਹਤੀ ਦੀ ਇਹਨਾਂ ਨੇ ਜਾਨ ਲੈ ਲਈ। 4 ਮੈਂਬਰਾਂ ਤੇ ਪਰਚਾ ਦਰਜ ਹੋਇਆ ਸੀਗਾ ਜੀ। ਇੱਕ ਐਡ ਇਹਨਾਂ ਦਾ ਜਵਾਈ ਹੋਰ ਕੀਤਾ ਜੀ, ਉਹਦੀ ਅਰੈਸਟ ਪਾ ਲਈ, ਬਟ ਉਹ ਤੋਂ ਵੀ ਪੁੱਛ ਦੱਸ ਨਹੀਂ ਕਰ ਰਹੇ।
ਅੱਛਾ।
ਕਹਿੰਦੇ ਇਹ ਪੇਸ਼ੈਂਟ ਹੈਗਾ, ਇਹਦਾ ਸਹੁਰੇ ਦੀ ਅਰੈਸਟ ਪਾਈ ਹੈ, ਉਹ ਤੋਂ ਵੀ ਪੁੱਛ ਦੱਸ ਨਹੀਂ ਕੀਤੀ। ਮੇਰੀਆਂ ਅੱਖਾਂ ਠੰਡੀਆਂ ਕੀਤੀਆਂ ਜਾ ਰਹੀਆਂ, ਬਟ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਕੋਈ। ਸੱਸ ਸਹੁਰਾ ਕੁੜੀ ਦੇ ਜੀ, ਇੱਕ ਪ੍ਰਾਹੁਣਾ ਤੇ ਇੱਕ ਉਹਦੀ ਨਨਾਣ ਜੀ, ਜਿਹਦੇ ਵਿੱਚੋਂ ਇੱਕ ਸਹੁਰੇ ਨੂੰ ਅਰੈਸਟ ਕੀਤਾ। ਇਹਨਾਂ ਦਾ ਜਿਹੜਾ ਜਵਾਈ ਹੈ ਉਹ ਤਾਂ ਬਾਅਦ ਚ ਐਡ ਕਰਕੇ ਹੁਣ ਅਰੈਸਟ ਕੀਤਾ ਜੀ, ਪਰ ਪੁੱਛ ਦੱਸ ਕਿਸੇ ਤੋਂ ਵੀ ਨਹੀਂ ਹੋਈ ਜੀ ਕੁਛ।
ਪੁਲਿਸ ਕੀ ਗੱਲ, ਕਿਉਂ ਨਹੀਂ ਰਿਸਪੌਂਸ ਦੇ ਰਹੀ ਤੁਹਾਨੂੰ? ਕੀ ਗੱਲ ਹੈ ਜੀ?
ਮੈਨੂੰ ਇਹ ਸਮਝ ਤੋਂ ਬਾਹਰ ਹੈ ਜੀ, ਮੇਰੇ ਵਾਰ-ਵਾਰ ਚੱਕਰ ਕਟਾਏ ਜਾ ਰਹੇ ਆ, ਮੈਨੂੰ ਇਨਸਾਫ ਬਿਲਕੁਲ ਨਹੀਂ ਮਿਲ ਰਿਹਾ। ਪਤਾ ਨਹੀਂ ਹੈ ਕਿ ਇਹਨਾਂ ਨੇ ਉਸ ਧਿਰ ਤੋਂ ਪੈਸੇ ਖਾਦੇ ਆ, ਕੀ ਕੀਤਾ, ਮੈਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ, ਪਰ ਮੇਰੀ ਸੁਣਵਾਈ ਨਹੀਂ ਹੋ ਰਹੀ।
ਜੀ
ਮੈਂ ਵਾਰ-ਵਾਰ ਬੰਦਿਆਂ ਨੂੰ ਵੀ ਲੈ ਆਇਆ, ਘੁਆਇਆ ਵੀ ਹੈ, ਕਿਸੇ ਲੀਡਰ ਵਗੈਰਾ ਤੋਂ ਵੀ ਘੁਆਇਆ, ਪਰ ਮੇਰੀ ਸੁਣਵਾਈ ਨਹੀਂ ਹੋ ਰਹੀ।
ਜੀ।
ਮੈਨੂੰ ਬਰਬਾਦ ਕਰ ਰਿਹਾ ਹੈ, ਵਾਰ-ਵਾਰ ਬਰਬਾਦ ਕਰੀ ਜਾ ਰਹੇ ਆ। ਮੈਂ ਪੈਸਾ ਵੀ ਖਰਚ ਕਰ ਰਿਹਾ, ਟਾਈਮ ਵੀ ਬਰਬਾਦ ਕਰ ਰਿਹਾ, ਪਰ ਮੇਰੀ ਬੇਨਤੀ ਇਹੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਜਿੱਦਣ ਉਹ ਬੱਚੀ ਸੁਸਾਈਡ ਕਰਦੀ ਹੈ, ਤੁਹਾਡੀ ਬੱਚੀ ਨਾਲ ਆਪਦੀ ਬੱਚੀ ਨੂੰ ਲੈ ਕੇ, ਉਦੋਂ ਕੋਈ ਪਰਿਵਾਰ ਨਾਲ ਗੱਲਬਾਤ ਹੁੰਦੀ ਹੈ?
ਉਸ ਦਿਨ ਇਹਨਾਂ ਦੇ ਮਤਲਬ ਇੱਕ ਦਿਨ ਪਹਿਲਾਂ ਤੋਂ ਘਰੇ ਲੜਾਈ ਝਗੜਾ ਹੋਇਆ ਸਾਰੇ ਪਰਿਵਾਰ ਦੇ ਵਿੱਚ।
ਅੱਛਾ
ਫਿਰ ਇਹਦਾ ਮਤਲਬ ਸਹੁਰਾ ਜਿਹੜਾ ਕੁੜੀ ਦਾ ਕਹਿ ਰਿਹਾ ਲੈ ਵੀ ਇਹ ਬੋਲੀ ਜਾਂਦੀਆਂ ਸੀ, ਦੁਪਹਿਰੇ ਲੜੀ ਜਾਂਦੀ ਸੀ ਨੂੰਹ ਸੱਸ।
ਜੀ।
ਮੈਨੂੰ ਨਹੀਂ ਪਤਾ, ਮੰਨ ਨਹੀਂ ਰਿਹਾ ਇਸ ਗੱਲ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਹੈ। ਇਹ ਮਨਾਣਾ ਪੁਲਿਸ ਵਾਲਿਆਂ ਨੇ ਸੀ, ਇਹ ਕਹਿੰਦੀ ਅਸੀਂ ਇਸ ਤੋਂ ਪੁੱਛ ਦੱਸ ਕਰ ਨਹੀਂ ਰਹੇ। ਇਹ ਲੜਕੀ ਘਰੋਂ 2:25 ਤੇ ਜਾਂਦੀ ਹੈ, ਬਟ ਮੈਨੂੰ 6 ਵਜੇ ਫੋਨ ਕੀਤਾ ਜਾਂਦਾ ਹੈ ਇਹ ਪ੍ਰਾਹੁਣੇ ਵੱਲੋਂ ਕਿ ਵੰਦਨਾ ਮਿਲ ਨਹੀਂ ਰਹੀ, ਉਹ ਇੱਥੇ ਤਾਂ ਨਹੀਂ ਆ ਗਈ ਹੋਈ। ਇਹਨਾਂ ਨੂੰ ਪਤਾ ਸੀ ਦੁਪਹਿਰ ਦਾ ਹੀ ਉਹ ਘਰੋਂ ਗਈ ਹੋਈ ਹੈ। ਇਹਨਾਂ ਨੇ ਜਾਣ ਕੇ ਖੇਡ ਬਣਾਈ ਹੈ ਕਿ ਅਸੀਂ ਤਾਂ ਆ ਕੇ ਮੈਂ 5 ਵਜੇ ਬੈਂਕ ਤੋਂ ਉਹਨੂੰ ਤਲਾਸ਼ ਕਰਨ ਲੱਗਿਆ। ਮੈਂ ਬੈਂਕ ਤੋਂ ਇਨਕੁਆਇਰੀ ਕੀਤੀ ਹੈ, ਉਹ ਕਹਿੰਦੇ ਇਹਨੂੰ ਫੋਨ ਆਇਆ ਸੀਗਾ, ਇਹ ਚਲਾ ਗਿਆ 3 ਵਜੇ ਘਰੇ।
ਜੀ। ਵਿਆਹ ਤੇ ਕਿੰਨਾ ਖਰਚਾ ਆਇਆ ਸੀ ਜਦੋਂ ਖਰਚਾ ਕੀਤਾ?
ਵਿਆਹ ਤੇ ਮੈਂ 25 ਪਲੱਸ ਖਰਚਾ ਕੀਤਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਐਸਐਚਓ?
ਉਸ ਤੋਂ ਬਾਅਦ ਵੀ ਅਸੀਂ ਬਾਰ-ਬਾਰ ਲੜਕੀ ਨੂੰ ਹਰ ਦਿਨ ਤਿਉਹਾਰ ਤੇ ਜੋ ਵੀ ਲੀੜਾ ਕੱਪੜਾ ਸੀ ਇੱਥੇ ਕੋਟਕਪੂਰੇ ਭੇਜਦੇ ਰਹੇ ਹਾਂ। ਇਸ ਗੱਲ ਦਾ ਗਵਾਹ ਇਹਨਾਂ ਦੇ ਅਬੋਹਰ ਦਾ ਬੰਦਾ ਵੀ ਹੈਗਾ ਜਿਹੜਾ ਇਹਨਾਂ ਆਪਦੇ ਹੱਥੀਂ ਲੈ ਕੇ ਆਉਂਦਾ ਸੀ ਸਮਾਨ।
ਜੀ
ਇਹਨਾਂ ਨੇ ਕੁੜੀ ਨੂੰ ਕਦੇ ਲੀੜਾ ਕੱਪੜਾ ਕੁਝ ਨਹੀਂ ਦਵਾਇਆ, ਡਿਮਾਂਡ ਹੀ ਕਰਦੇ ਰਹੇ ਬਸ, ਉਹਦੀ ਕੋਈ ਖੁਸ਼ੀ ਨਹੀਂ ਇਹਨਾਂ ਨੇ ਪੂਰੀ ਕੀਤੀ।
ਜੀ ਜੀ।
ਉਹ ਝੁਰਦੀ ਰਹਿੰਦੀ ਸੀ, ਮੈਂ ਬਾਰ-ਬਾਰ ਸਮਝਾ ਦਿੰਦਾ ਸੀ ਬੇਟਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨੋਟ ਸੀ ਉਹ ਤਾਂ ਇਹਨਾਂ ਨੇ ਗਾਇਬ ਕਰਤੇ, ਪ੍ਰੂਫ ਤਾਂ ਸਾਡੇ ਹੱਥ ਲੱਗਣ ਨਹੀਂ ਦਿੱਤਾ, ਕਿਉਂਕਿ ਦੁਪਹਿਰ 2:25 ਦੀ ਗੱਲ ਹੈ, ਉਹ ਕਲੋਨੀ ਦੇ ਗੇਟ ਤੋਂ ਕੈਮਰੇ ਦੇ ਵਿੱਚ ਆਈ ਹੈ ਬਾਹਰ ਜਾਂਦੀ। ਇਹਨਾਂ ਨੇ ਮੈਨੂੰ ਰਾਤ ਨੂੰ ਫੋਨ ਕੀਤਾ ਸੀਗਾ, ਮੈਂ ਪਹੁੰਚਿਆ 8-9 ਵਜੇ, ਉਦੋਂ ਤੱਕ ਸੁੰਨਸਾਨ ਹੋ ਗਈ ਸਾਰੀ, ਅੱਡਾ ਸੁੰਨਾ ਸੀਗਾ। ਸਵੇਰੇ ਉੱਠ ਕੇ ਪੁੱਛਿਆ ਗਿਆ, ਜਦੋਂ ਗੇਟ ਤੋਂ ਬਾਹਰ ਨਿਕਲੇ, ਬਾਹਰ ਆਟੋ ਖੜਦੇ ਆ, ਆਟੋ ਵਾਲੇ ਨੂੰ ਪੁੱਛਿਆ ਤੁਸੀਂ ਦੇਖੀ ਇਸ ਤਰ੍ਹਾਂ ਦੀ ਲੜਕੀ ਕੋਈ ਬੱਚੇ ਨਾਲ ਜਾਂਦੀ? ਉਹ ਕਹਿੰਦੇ ਹਾਂਜੀ, ਮੇਰੇ ਆਟੋ ਤੇ ਬੈਠਣ ਲੱਗੇ ਸੀ, ਦੂਜੇ ਆਟੋ ਵਾਲਾ ਬਿਠਾ ਕੇ ਇੱਧਰ ਫਾਜ਼ਿਲਕਾ ਰੋਡ ਤੇ ਲੈ ਗਿਆ। ਫਾਜ਼ਿਲਕਾ ਰੋਡ ਤੇ ਜਦੋਂ ਉਹਨੇ ਨਾਂ ਲਿਆ ਆਟੋ ਵਾਲੇ ਨੇ, ਨਾਲ ਦੀ ਨਾਲ ਹੀ ਇਹ ਪ੍ਰਾਹੁਣਾ ਸਾਜਨ ਉਹਨੇ ਗੱਡੀ ਚੱਕੀ ਤੇ ਸਿੱਧਾ ਨਹਿਰ ਤੇ ਆ ਗਿਆ। ਇਹਦਾ ਤੁਸੀਂ ਕਾਰਨ ਸਮਝੋ, ਨਹਿਰ ਤੇ ਆਉਣ ਦਾ ਕਾਰਨ ਕੀ? ਸਿੱਧਾ 17 ਕਿਲੋਮੀਟਰ ਹੈ ਘਰ ਤੋਂ ਚੱਲ ਕੇ ਤੇ ਸਿੱਧਾ ਨਹਿਰ ਤੇ ਆ ਕੇ ਬ੍ਰੇਕ ਮਾਰਦਾ, ਇਹਦਾ ਮਤਲਬ ਇਹਨੂੰ ਪਤਾ ਸੀ ਪਹਿਲੇ।
ਵੀ ਉਹ ਨਹਿਰ ਤੇ ਹੀ ਹੈ। ਆ ਕੇ ਕਹਿੰਦਾ ਵੀ ਬੱਚੇ ਦੀ ਚੱਪਲ ਪਈ ਹੈ, ਉਹ ਪਤਾ ਨਹੀਂ ਤਾਂ ਇਹਨਾਂ ਨੇ ਆਪ ਰੱਖੀ ਹੈ ਕਿ ਕਿਵੇਂ ਕੀ ਕੀਤਾ, ਨਾਟਕ ਕੀਤਾ। ਕਹਿੰਦੇ ਬੱਚੇ ਦੀ ਚੱਪਲ ਪਈ ਹੈ, ਨਹਿਰ 'ਚ ਛਾਲ ਮਾਰ ਗਈ ਕੁੜੀ। ਫਿਰ ਅਸੀਂ ਸ਼ੂਗਰ ਮਿਲ ਵਾਲੇ ਤੋਂ ਪੁੱਛਿਆ, ਉਹ ਕਹਿੰਦੇ ਹਾਂਜੀ ਕੱਲ੍ਹ ਦੁਪਹਿਰੇ ਇੱਕ ਬੱਚੇ ਨੂੰ ਨਾਲ ਲੈ ਕੇ ਗੁੜੀਆ ਨੇ ਛਾਲ ਮਾਰੀ ਹੈ। ਜਿਹੜੀ ਬੱਚੇ ਦੀ ਸੀਗੀ ਡੈੱਡ ਬੋਡੀ, ਉਹ ਤਾਂ ਸਾਨੂੰ ਮਿਲ ਗਈ 25 ਤਰੀਕ ਨੂੰ, 5 ਦਿਨਾਂ ਬਾਅਦ ਹੀ ਜੀ। ਜਿਹੜੀ ਸਾਡੀ ਮੇਨ ਗੁੜੀਆ ਸੀਗੀ ਵੰਦਨਾ, ਉਹਦੀ ਜਿਹੜੀ ਬੋਡੀ ਮਿਲੀ ਹੈ 11 ਦਿਨਾਂ ਬਾਅਦ ਗੰਗਾ ਨਗਰ ਤੋਂ ਮਿਲੀ ਹੈ।
ਤੁਹਾਨੂੰ ਕੀ ਲੱਗਦਾ ਪੁਲਿਸ ਹੁਣ ਦਬਾਅ ਹੇਠ ਕੰਮ ਕਰ ਰਹੀ ਹੈ ਜਾਂ ਕੀ ਲੱਗਦਾ ਤੁਹਾਨੂੰ?
ਇਹ ਤਾਂ ਉਹ ਜਾਣਦੇ ਆ ਜੀ, ਹੁਣ ਦਬਾ ਦਿੱਤਾ ਕਿ ਕੋਈ ਲਾਲਚ ਦੇ ਰਹੇ ਉਹਨਾਂ ਨੂੰ, ਮਤਲਬ ਸਾਡੀ ਸੁਣਵਾਈ ਨਹੀਂ ਹੋ ਰਹੀ। ਮੈਨੂੰ ਤਾਂ ਇੰਨਾ ਪਤਾ, ਮੈਨੂੰ ਖਰਾਬ ਕੀਤਾ ਜਾ ਰਿਹਾ ਬਾਰ-ਬਾਰ।
ਜਦੋਂ ਡੈੱਡ ਬੋਡੀਆਂ ਮਿਲ ਜਾਂਦੀਆਂ, ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵਿਸ਼ਵਾਸ ਦਵਾਇਆ ਗਿਆ ਹੋਊਗਾ?
ਹਾਂਜੀ, ਇਹਨਾਂ ਨੇ
ਕੀ ਵਿਸ਼ਵਾਸ ਦਵਾਇਆ ਉਦੋਂ ਵੀ ਜਿਹੜਾ ਸੰਸਕਾਰ ਆ ਕਰ ਦਿੱਤਾ ਜਾਵੇ, ਜਿਹੜਾ ਇਨਸਾਫ ਆ ਤੁਹਾਨੂੰ ਮਿਲ ਜੂਗਾ, ਪਰ ਉਹ ਇਨਸਾਫ ਤਾਂ ਤੁਹਾਨੂੰ ਫੇਰ ਨਹੀਂ ਮਿਲਿਆ।
ਨਹੀਂ ਮਿਲਿਆ ਜੀ ਸਾਨੂੰ। ਜਦੋਂ ਅਸੀਂ ਡੈੱਡ ਬੋਡੀਜ਼ ਮਿਲ ਗਈ, ਇਹਨਾਂ ਕੋਲੇ ਪਤਾ ਨਹੀਂ ਕਿੱਥੋਂ ਇਹਨਾਂ ਦੇ ਕੋਈ ਖੂਫੀਆ ਰਿਪੋਰਟ ਕਿਵੇਂ ਇਹਨਾਂ ਨੂੰ ਮਿਲੀ ਹੈ ਕਿ ਲੈ ਵੀ ਉਹ ਧਰਨਾ ਲਾਣਗੇ ਚੌਂਕ ਦੇ ਵਿੱਚ। ਮੈਨੂੰ ਐਸਐਚਓ ਸਾਹਿਬ ਦਾ ਫੋਨ ਆਇਆ, ਫਿਰ ਡੀਐਸਪੀ ਦਾ ਵੀ ਆਇਆ ਵੀ ਤੁਸੀਂ ਸੰਸਕਾਰ ਕਰ ਦਿਓ, ਪੁਲਿਸ ਤੁਹਾਡੇ ਨਾਲ ਹੈ। ਹੁਣ ਪੁਲਿਸ ਤੁਹਾਡੇ ਨਾਲ ਹੈ, ਜੇ ਤੁਸੀਂ ਇਸ ਤਰ੍ਹਾਂ ਦਾ ਕੁਝ ਹਰਕਤ ਕਰੋਗੇ, ਧਰਨਾ ਵਗੈਰਾ ਲਾਓਗੇ ਤੇ ਪੁਲਿਸ ਤੁਹਾਡੇ ਖਿਲਾਫ ਹੋ ਜਾਊਗੀ, ਉਹਦਾ ਕੋਈ ਤੁਹਾਨੂੰ ਬੈਨੀਫਿਟ ਨਹੀਂ ਮਿਲਣਾ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ 2 ਦਿਨਾਂ ਦੇ ਵਿੱਚ ਵਿੱਚ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਵਾਂਗੇ। ਇਹ 2 ਦਿਨ ਕਰ ਕਰਕੇ ਅੱਜ 1.5 ਮਹੀਨਾ ਹੋ ਗਿਆ, ਮੈਂ ਰੋਜ਼ ਚੱਕਰ ਲਾਈ ਜਾਂਦਾ, ਇਹ ਮੇਰੇ ਤੋਂ 2 ਦਿਨ ਲਈ ਜਾਂਦੇ। ਅੱਜ ਵੀ ਮੈਂ ਮੰਗ ਕੀਤੀ ਤੇ ਅੱਜ ਫਿਰ 2 ਦਿਨ ਲੈ ਗਏ।
ਵੀ ਪੁਲਿਸ ਪ੍ਰਸ਼ਾਸਨ ਨੇ ਇੱਥੇ ਲੱਗਦਾ ਵੀ ਤੁਹਾਨੂੰ ਕਿਤੇ ਨਾ ਕਿਤੇ ਗੁੰਮਰਾਹ ਕੀਤਾ, ਡਰਾਇਆ, ਧਮਕਾਇਆ ਵੀ ਜੇਕਰ ਤੁਸੀਂ ਸੰਸਕਾਰ ਨਾ ਕਰਨ ਦਿੱਤਾ ਤਾਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਤੁਸੀਂ ਡਰ ਕੇ ਸੰਸਕਾਰ ਕਰਤਾ, ਤੁਸੀਂ ਉਹਨਾਂ ਦੇ ਵਿਸ਼ਵਾਸ 'ਚ ਆ ਗਏ ਵੀ ਤੁਹਾਨੂੰ ਵਿਸ਼ਵਾਸ ਦਵਾਇਆ ਵੀ ਜੇਕਰ ਸੰਸਕਾਰ ਕਰ ਦੋਗੇ ਤੇ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਆ, ਤੁਹਾਨੂੰ ਵਿਸ਼ਵਾਸ ਦਵਾਇਆ ਜਾਊਗਾ, ਪਰ ਅੱਜ ਉਹ ਵਿਸ਼ਵਾਸ ਕਿੱਧਰ ਗਿਆ?
ਹਾਂਜੀ ਹਾਂਜੀ ਹਾਂ, ਸਾਨੂੰ ਕੋਈ ਇਨਸਾਫ ਨਹੀਂ ਦਵਾਇਆ। ਆਪਦਾ ਇਹਨਾਂ ਨੇ ਵਿਸ਼ਵਾਸ ਮਤਲਬ ਸਾਡੇ ਤੋਂ ਤੋੜਿਆ, ਸਮਝ ਲਓ ਕੋਈ ਸਮਝ ਲਓ ਮੈਂ ਵੀ ਵਿਸ਼ਵਾਸ ਚ ਲੈ ਲਿਆ ਕਿ ਮੈਨੂੰ ਅੱਜ 1.5 ਮਹੀਨਾ ਹੋ ਗਿਆ ਖਰਾਬ ਕਰਦਿਆਂ ਨੂੰ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਕੋਈ ਇਹਨਾਂ ਨੇ ਅਰੈਸਟ ਨਹੀਂ ਪਾਈ। ਮੈਨੂੰ ਲੱਗਦਾ ਹੈ ਕਿ ਲੈ ਵੀ ਇਹ ਇਹਨਾਂ ਤੋਂ ਤੰਗ ਪਰੇਸ਼ਾਨ ਆ ਕੇ ਕਿਤੇ ਮੈਂ ਨਾ ਕੁਝ ਕਰ ਜਾਵਾਂ, ਕਿਉਂਕਿ ਮੇਰਾ ਤਾਂ ਹੁਣ ਘਰ ਤਬਾਹ ਹੋਇਆ ਪਿਆ, ਫਾਈਨੈਂਸ਼ੀਅਲੀ ਤਬਾਹ ਹੋ ਗਿਆ ਮੈਂ। ਇਹ ਦੁੱਖੋਂ ਮੇਰੀ ਸੱਸ ਯਾਨੀ ਗੁੜੀਆ ਦੀ ਨਾਨੀ, ਉਹ ਅਟੈਕ ਨਾਲ ਮਰ ਗਈ, ਕੁੜੀ ਦਾ ਅਟੈਕ। ਤੇ ਮੇਰੀ ਮਿਸਿਜ਼ ਹੈ, ਉਹ ਅੱਧ ਮਰੀ ਉਹ ਹੋਈ ਪਈ ਹੈ, ਦਿਨੇ ਰੋਣ ਲੱਗਦੀ ਹੈ ਤੇ ਸ਼ਾਮ ਨੂੰ ਰਾਤ ਨੂੰ ਰੋ ਰੋ ਕੇ ਉਹਨੂੰ ਰਾਤ ਪੈ ਜਾਂਦੀ ਹੈ। ਉਹ ਕਹਿੰਦੀ ਸਾਡੀ ਗੁੜੀਆਂ ਤਾਂ ਗਈਆਂ ਗਈਆਂ, ਸਾਨੂੰ ਇਨਸਾਫ ਵੀ ਨਹੀਂ ਮਿਲ ਰਿਹਾ, ਰਹਿ ਗਿਆ ਮੈਂ ਇਕੱਲਾ। ਜੇ ਮੈਨੂੰ ਕੁਛ ਦਿਨਾਂ ਤੱਕ ਨਾ ਇਨਸਾਫ ਮਿਲਿਆ ਤਾਂ ਮੈਂ ਵੀ ਹੋ ਸਕਦਾ ਕੁਛ ਨਾ ਕੁਛ ਇਹਨਾਂ ਦੇ ਸਰਕਾਰੀ ਅਦਾਰੇ ਦੇ ਵਿੱਚ ਹੀ ਕਰਕੇ ਜਾਵਾਂ। ਜ਼ਿੰਦਗੀ ਨੂੰ ਹੁਣ ਮੈਂ ਕਰਨਾ ਵੀ ਕੀ ਹੈ ਜੀ, ਇਕੱਲਾ ਰਹਿ ਗਿਆ। ਮੇਰੀ ਫੁੱਲਾਂ ਵਰਗੀ ਪਾਲੀ ਹੋਈ ਧੀ, ਜਿਹਦੇ ਮੈਂ ਸਾਰੇ ਮਤਲਬ ਆਪਦੀ ਜ਼ਿੰਦਗੀ ਦੀ ਮਿਹਨਤ ਦੀ ਕਮਾਈ ਸਾਰੀ ਲਾਈ, ਚਾਵਾਂ ਨਾਲ ਪਾਲਿਆ ਉਹਨੂੰ, ਉਹ ਹੀ ਮੇਰੀ ਨਹੀਂ ਰਹੀ ਇੱਥੇ, ਉੱਤੋਂ ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਇਹੋ ਜਿਹੇ ਸੂਬੇ 'ਚ ਰਹਿ ਕੇ ਮੈਂ ਕਰਨਾ ਵੀ ਕੀ ਹੈ? ਮੈਨੂੰ ਤਾਂ ਨਹੀਂ ਲੱਗਦਾ ਜੀ ਮਿਲੇਗਾ ਇਨਸਾਫ।
ਹੂੰ
ਤੁਹਾਡੇ ਕਹਿਣ ਮੁਤਾਬਕ ਹੋਰ ਵੇਟ ਕਰ ਲੈਂਦੇ ਹਾਂ, 2 ਦਿਨ ਕਹੋ, 4 ਦਿਨ ਤੁਸੀਂ ਲੈ ਲਓ, ਗਰੰਟੀ ਲੈ ਲਓ ਵੀ ਇੰਨੇ ਦਿਨ ਰੁਕ ਜਾ, ਮੈਂ ਇੰਨੇ ਦਿਨ ਰੁਕ ਜਾਂਦਾ, ਨਹੀਂ ਤਾਂ ਮੇਰਾ ਜੀਣ ਦਾ ਕੋਈ ਹੱਜ ਨਹੀਂ ਹੈਗਾ ਜੀ ਹੁਣ ਬਸ।
ਹੂੰ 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 ਜਿਵੇਂ ਮਾਨ ਸਰਕਾਰ ਕਹਿੰਦੀ ਸੀ ਵੀ ਕਿਸੇ ਨਾਲ ਬੇਇਨਸਾਫੀ ਨਹੀਂ ਹੋਊਗੀ, ਕੋਈ ਹੋਵੇ ਸਾਡੀ ਸਰਕਾਰ ਲੈ ਕੇ ਉਹ ਵਧੀਆ ਸਰਕਾਰ, ਉਹ ਦੋ ਫਰੰਟ ਪਹਿਲਾਂ ਮਾੜੇ ਸੀ, ਤੀਜਾ ਫਰੰਟ ਆ ਗਿਆ, ਲੱਗਦਾ ਵੀ ਉਹ ਤੀਜੇ ਫਰੰਟ ਤੋਂ ਵੀ ਕੁਝ ਇਨਸਾਫ ਦੀ ਉਮੀਦ ਹੈ ਤੁਹਾਨੂੰ?
ਮੈਨੂੰ ਤਾਂ ਨਹੀਂ ਲੱਗਦਾ ਜੀ, ਮੈਂ ਤਾਂ 3 ਵਾਰ ਸਪੀਕਰ ਸਾਹਿਬ ਨਾਲ ਹੀ ਮਿਲ ਚੁੱਕਿਆ ਜੀ, ਉਹਨਾਂ ਨੇ ਮੇਰੇ ਸਾਹਮਣੇ ਐਸਐਸਪੀ ਸਾਹਿਬ ਨੂੰ ਫੋਨ ਵੀ ਕੀਤਾ ਜੀ, ਬਟ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਮੈਨੂੰ ਤਾਂ ਨਹੀਂ ਲੱਗਦਾ ਮਾਨ ਸਰਕਾਰ ਤੋਂ ਵੀ ਮੈਨੂੰ ਕੋਈ ਇਨਸਾਫ ਮਿਲ ਰਿਹਾ ਅਜੇ ਤੱਕ ਜੀ।
ਜੀ।
ਨਾ ਤੁਸੀਂ ਆਸ ਦਵਾਉਂਦੇ ਹੋ ਤਾਂ ਮੈਂ ਵੇਟ ਕਰ ਲੈਂਦਾ ਵੀ ਮਾਨ ਸਰਕਾਰ ਮੈਨੂੰ ਕੋਈ ਇਨਸਾਫ ਦਵਾਊਗੀ ਜੀ।
ਸਪੀਕਰ ਦੇ ਕਹਿਣ ਤੇ ਵੀ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਤੁਹਾਡੀ?
ਨਾ ਜੀ, ਮੇਰੇ ਸਾਹਮਣੇ ਉਹਨਾਂ ਨੇ ਹੈਂਡ ਫ੍ਰੀ ਕਰਕੇ ਫੋਨ ਲਾਇਆ ਐਸਐਸਪੀ ਸਾਹਿਬ ਨੂੰ।
ਹਾਂਜੀ,
ਮੇਰੇ ਸਾਹਮਣੇ ਦੋ ਵਾਰੀ ਹੈਂਡ ਫ੍ਰੀ ਕਰਕੇ ਐਸਐਸਪੀ ਸਾਹਿਬ ਨੂੰ ਫੋਨ ਲਾਇਆ, ਬਟ ਕਾਰਵਾਈ ਕੋਈ ਨਹੀਂ ਹੋਈ। ਇਹ ਨਹੀਂ ਮੈਨੂੰ ਪਤਾ ਹੁਣ ਐਸਐਸਪੀ ਸਾਹਿਬ ਨੇ ਵੀ ਕੀਤੀ ਕਿ ਉਹ ਸਪੀਕਰ ਸਾਹਿਬ ਦਾ ਫੋਨ ਲਾਉਣ ਦਾ ਕੋਈ ਵਜ੍ਹਾ ਕੋਈ ਹੋਰ ਸੀ।
ਜਦੋਂ ਕਾਰਵਾਈ ਨਹੀਂ ਹੋਈ, ਤੁਸੀਂ ਸਪੀਕਰ ਸਾਹਿਬ ਨੂੰ ਜਾ ਕੇ ਨਹੀਂ ਕਿਹਾ, ਮਹਾਰਾਜ ਤੁਸੀਂ ਫੋਨ ਲਾਇਆ ਸੀ, ਉਹਨੇ ਤਾਂ ਕੰਨੀ ਜਿਹੜੇ ਜੂੰ ਵੀ ਨਹੀਂ ਸਰਕੀ ਭੋਰਾ ਵੀ?
ਤੁਸੀਂ ਬੋਲੇ ਵੀ ਕੁਝ,
ਮੈਂ ਕਿਹਾ ਜੀ ਦੁਬਾਰਾ, ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਫਿਰ ਫੋਨ ਕਰ ਦਿੰਦੇ ਆ। ਫਿਰ ਉਹਨੂੰ ਹੱਸ ਕੇ ਤੇ ਐਂ ਬਸ ਹਾਂ ਹਾਂ ਕਰਕੇ ਜੀ ਫੋਨ ਲਾਤਾ ਸਪੀਕਰ ਸਾਹਿਬ ਨੇ, ਕੋਈ ਗੱਲ ਨਹੀਂ, ਕਾਰਵਾਈ ਹੋਊਗੀ ਜੀ, ਮੈਂ ਦੁਬਾਰਾ ਕਹਿਤਾ ਹੋਇਆ, ਤੁਸੀਂ ਬੇਫਿਕਰ ਹੋ ਜਾਓ।
ਵੀ ਅੱਖਾਂ ਹੀ ਪੂੰਝਦੀਆਂ, ਜਿਵੇਂ ਆਪਾਂ ਕਹੇ ਰੋਂਦੇ ਦੀ ਅੱਖਾਂ ਪੂੰਝੀਆਂ, ਵਰਿਆਜ ਜੀ ਲਿਆ ਸਾਨੂੰ।
ਹਾਂਜੀ ਹਾਂਜੀ, ਮਤਲਬ ਜਿਹਨੂੰ ਆਪਾਂ ਦੁੱਖ ਕਹਿੰਦੇ ਆ ਆਪਦੇ ਸ਼ਹਿਰ ਦਾ ਜਾਂ ਆਪਦੇ ਘਰ ਦਾ, ਕਿਉਂਕਿ ਮੈਂ ਉਹਨਾਂ ਦੇ ਸ਼ਹਿਰ ਦੇ ਸਪੀਕਰ ਸਾਹਿਬ ਦੇ, ਉਹ ਉਹਨਾਂ ਨੇ ਦੁੱਖ ਨਹੀਂ ਮੈਨੂੰ ਜ਼ਾਹਰ ਕਰਵਾਇਆ ਲਈ ਮੈਨੂੰ ਦੁੱਖ ਆ, ਆਪਣੇ ਘਰ ਦੀ ਧੀ ਸੀ ਤੇ ਮੈਂ ਖਿੱਚ ਕੇ ਕਹਿਣਾ, ਬਲਕਿ ਪਰ ਹੱਸ ਹੱਸ ਕੇ ਗੱਲਾਂ ਕੀਤੀਆਂ ਗਈਆਂ। ਉਹਨਾਂ ਨੇ ਕਦੇ ਵੀ ਸਖਤੀ ਨਾਲ ਕੋਈ ਫੋਨ ਨਹੀਂ ਕੀਤਾ ਮੇਰੇ ਸਾਹਮਣੇ।
ਤੁਹਾਨੂੰ ਤਾਂ ਮਾਣ ਸੀ ਵੀ ਮੇਰੇ ਸ਼ਹਿਰ ਦਾ ਇੱਕ ਸਪੀਕਰ ਆ, ਬਹੁਤ ਪਾਵਰ ਹੈ, ਮੁੱਖ ਮੰਤਰੀ ਜਿੰਨੀ ਪਾਵਰ ਆਉਂਦੀ ਆ ਸਪੀਕਰ ਕੋਲੇ, ਕਿ ਮੇਰਾ ਹੱਲ ਹੋਊਗਾ, ਮੇਰੀ ਸੁਣਵਾਈ ਹੋਊਗੀ।
ਹਾਂਜੀ ਹਾਂਜੀ
ਤੁਹਾਡਾ ਵੀ ਜਿਹੜਾ ਮਨੋਬਲ ਆ, ਦਿਲ ਅੰਦਰ ਟੁੱਟ ਗਿਆ ਵੀ ਮੇਰੀ ਤਾਂ ਸਪੀਕਰ ਸਾਹਿਬ ਨੇ ਨਹੀਂ ਸੁਣੀ, ਸਾਡੇ ਸ਼ਹਿਰ ਦਾ ਹੋਵੇ।
ਹਾਂਜੀ, ਬਿਲਕੁਲ, ਲੋਕਲ ਹੋਣ ਦੇ ਬਾਵਜੂਦ ਵੀ ਮੇਰੀ ਸੁਣਵਾਈ ਨਹੀਂ ਹੋਈ ਤੇ ਦਿਲ ਟੁੱਟਣਾ ਸੀ, ਹੋਰ ਮੇਰਾ ਕੀ ਹੋਣਾ ਸੀਗਾ ਜੀ ਉਸ ਤੋਂ ਬਾਅਦ। ਹੁਣ ਤਾਂ ਬਸ ਇੱਕ ਸਰੀਰ ਹੈ, ਜਿੰਦਾ ਲਾਸ਼ ਤੁਰਿਆ ਫਿਰਦਾ। ਜੇ ਮੈਨੂੰ ਹੋਰ ਵੀ ਇਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਗਿਆ ਤੇ ਬਸ ਮੈਂ ਆਪਦਾ ਜ਼ਿੰਦਗੀ ਤੋਂ ਮਤਲਬ ਮੂੰਹ ਮੋੜਨ ਵਾਲੀ ਗੱਲ ਹੋ ਜਾਣੀ ਹੈ ਜੀ, ਤੇ ਹਾਰ ਚੁੱਕਿਆ ਮੈਂ ਬਿਲਕੁਲ।
ਤੁਸੀਂ ਕੁਝ ਬੋਲ ਰਹੇ ਸੀ, ਕੀ ਕਹਿ ਰਹੇ ਤੁਸੀਂ?
ਮੈਂ ਕ੍ਰਿਸ਼ਨ ਨਾਰੰਗ, ਪ੍ਰਧਾਨ ਭਾਰਤੀ ਜਨਤਾ ਪਾਰਟੀ ਕੋਟਕਪੂਰਾ। ਬੜੇ ਦੁੱਖ ਨਾਲ ਕਹਿਣਾ ਪੈਂਦਾ, 2 ਮਿੰਟ ਬਾਅਦ ਚ ਕਰਦਾ।
ਚਲੋ, ਕਾਫੀ ਦੁਖੀ ਆ ਜਿਹੜੇ ਨਾਲ ਇਹਨਾਂ ਦੇ ਸੱਜਣ ਮਿੱਤਰ ਆਏ ਆ, ਕੀ ਕਹਿਣਾ ਤੁਹਾਡਾ ਜੀ?
ਬਹੁਤ ਹੀ
ਵੇਖੋ ਕਿੰਨਾ ਬਾਈ ਜੀ ਭਾਵੁਕ ਹੋ ਗਏ, ਗੱਲ ਨਹੀਂ ਹੋ ਰਹੀ, ਇੰਨਾ ਦੁਖੀ ਪਰਿਵਾਰ ਆ।
ਨਾਲੇ ਦੋਸਤ ਆ ਇਹਨਾਂ ਦੇ ਦੋਸਤ ਆ, ਦੇਖੋ ਕਾਫੀ ਦੁਖੀ ਆ।
ਤੁਹਾਡੀ ਮੰਡੀ ਦਾ, ਤੁਹਾਡੇ ਸ਼ਹਿਰ ਦਾ ਸਪੀਕਰ ਹੋਵੇ ਤੇ ਉਹਦੀ ਵੀ ਜਿਹੜੀ ਦਫ਼ਤਰ ਸੁਣਵਾਈ ਹੈ ਨਹੀਂ ਦਫ਼ਤਰਾਂ 'ਚ।
ਕੋਠੇ ਤੇ ਲੱਗਿਆ ਸਪੀਕਰ ਤਾਂ ਹਜੇ ਖੜਕ ਸਕਦਾ, ਕੋਈ ਆਵਾਜ਼ ਆ ਸਕਦੀ ਹੈ ਜੀ।
ਹੂੰ
ਇਸ ਬੰਦੇ ਦੀ ਕੋਈ ਸੁਣਵਾਈ ਨਹੀਂ, ਕੋਈ ਅਫਸਰ ਇਹਨੂੰ ਟਿੱਚ ਕਰਕੇ ਨਹੀਂ ਜਾਣਦਾ।
ਹੂੰ
ਅਸੀਂ ਤਿੰਨ ਗੇੜੇ ਮਾਰੇ ਆਏ ਹੈ, ਪਰ ਇਹਨਾਂ ਦੇ ਦੱਸਣ ਮੁਤਾਬਕ ਵੀ ਗੱਲਬਾਤ ਦਾ ਤਰੀਕਾ ਵੀ ਵਧੀਆ ਨਹੀਂ, ਲਹਿਜ਼ਾ ਵੀ ਵਧੀਆ ਨਹੀਂ।
ਹੂੰ ਹੂੰ
ਇੱਕ ਦੁੱਖ ਦੀ ਘੜੀ ਦੇ ਵਿੱਚ ਜਿਹੜੀ ਗੱਲ ਕਰਨੀ ਹੁੰਦੀ ਹੈ ਤਾਂ ਉੱਥੇ ਆਪਣਾ ਮੂੰਹ ਵੈਸੇ ਹੀ ਅਫਸੋਸ ਵਾਲੇ ਮੋੜ 'ਚ ਆ ਜਾਂਦਾ ਹੈ। ਪਰ ਉਹ ਹੱਸ ਹੱਸ ਕੇ ਫੋਨ ਕਰ ਰਹੇ ਐਸਐਸਪੀ ਨੂੰ ਵੀ ਇਹ ਕਰ ਯਾਰ ਇਹਨਾਂ ਦਾ ਕੁਛ, ਬਸ ਇਹ ਵਾਰੀ ਵਾਰੀ ਇੰਨੀ ਗੱਲ ਕਹਿ ਦੇਣੀ ਇਹ ਕਾਫੀ ਨਹੀਂ।
ਹੂੰ
ਜਿਹੜੇ ਪਰਿਵਾਰ ਦੇ ਇੱਕ ਧੀ ਚਲੀ ਗਈ, ਇੱਕ ਦੋਹਤੀ ਚਲੀ ਗਈ, ਉਸ ਤੋਂ ਬਾਅਦ ਰਹਿੰਦੇ ਹੋਏ ਉਸੇ ਸਦਮੇ ਦੇ ਵਿੱਚ, ਉਸੇ ਦੁੱਖ ਦੇ ਵਿੱਚ ਇਹਨਾਂ ਦੀ ਗਾਂ ਸੱਸ, ਉਸ ਕੁੜੀ ਦੀ ਗਾਂ ਨਾਨੀ ਮਤਲਬ ਉਹ ਵੀ ਚਲੀ ਗਈ ਹੈ। ਹੁਣ ਇਹ ਵੀ ਕਹਿ ਰਿਹਾ ਕਿ ਜੇ ਕੁਝ ਨਹੀਂ ਇਨਸਾਫ ਮਿਲਿਆ ਤਾਂ ਮੈਂ ਵੀ ਸੁਸਾਈਡ ਕਰ ਲੂੰਗਾ। ਇਹਦੇ ਲਈ ਦੋਸ਼ੀ ਕੌਣ ਹੈ, ਜ਼ਿੰਮੇਵਾਰ ਕੌਣ ਹੈ, ਇਹ ਚੀਜ਼ ਆਪਾਂ ਨੂੰ ਸਾਰਿਆਂ ਨੂੰ ਸਾਹਮਣੇ ਨਜ਼ਰ ਆ ਰਹੀ ਹੈ। ਪਿਛਲੇ 1.5 ਮਹੀਨੇ ਤੋਂ ਲਗਾਤਾਰ ਇਹ ਪ੍ਰਸ਼ਾਸਨ ਦੇ ਗੇੜੇ ਕੱਢ ਰਹੇ ਆ, ਪੁਲਿਸ ਦੀਆਂ ਮਿੰਨਤਾਂ ਕਰ ਰਹੇ ਆ, ਉੱਥੇ ਵੀ ਕੋਈ ਸੁਣਵਾਈ ਨਹੀਂ। 1.5 ਮਹੀਨਾ ਹੋ ਗਿਆ, ਉਹਨਾਂ ਨੂੰ ਇੰਨਾ ਕੁ ਡਿਲੇ ਦੇਤਾ, ਇੰਨਾ ਕੁ ਸਮਾਂ ਦੇਤਾ ਕਿ ਉਹਨਾਂ ਨੇ ਆਪਣੀ ਕੁੜੀ ਦੀ ਤਾਂ ਇੱਕ ਦੇ ਵਿੱਚੋਂ ਜ਼ਮਾਨਤ ਕਰਵਾ ਲਈ ਹੈ। ਉਹ ਹੁਣ ਪਤਾ ਲੱਗਿਆ ਸਾਨੂੰ ਕਿ ਉਹਨਾਂ ਨੇ ਇੱਕ ਗੁੜੀਆ ਦੀ ਜ਼ਮਾਨਤ ਕਰਵਾ ਲਈ, ਜਿਹੜੀ ਕੁੜੀ ਉਹਦੇ ਨਾਲ ਸੀਗੀ, ਵਿੱਚ ਉਹਦੇ ਨਾਮ ਸੀ ਉਹਦਾ ਪਰਚੇ ਦੇ ਵਿੱਚ।
ਦੂਜੇ ਜਿਹੜੇ ਮੁੱਖ ਦੋਸ਼ੀ ਆ ਦੋ, ਉਹ ਭੱਜੇ ਫਿਰਦੇ ਆ। ਪ੍ਰਸ਼ਾਸਨਿਕ ਢਿੱਲੀ ਕਾਰਵਾਈ ਕਰਕੇ ਉਹ ਵੀ ਕਿਤੇ ਨਾ ਕਿਤੇ ਬੇਲ ਦਾ ਸਹਾਰਾ ਭਾਲ ਰਿਹਾ ਵੀ ਸਾਨੂੰ ਵੀ ਬੇਲ ਮਿਲ ਜੇ ਕੋਰਟ ਦੇ ਵਿੱਚੋਂ ਤੇ ਅਸੀਂ ਬਚ ਜਾਈਏ। ਦੋ ਜਣੇ ਜਿਹੜੇ ਉਹਨਾਂ ਨੇ ਅਰੈਸਟ ਕੀਤੇ ਆ ਹੁਣ ਤੱਕ, ਉਹਨਾਂ ਦੇ ਵਿੱਚ ਇੱਕ ਬਜ਼ੁਰਗ ਉਹਨਾਂ ਦਾ ਸਹੁਰਾ, ਜਿਹਨੂੰ ਕਿ ਰਿਮਾਂਡ ਤੇ ਲੈ ਕੇ ਪੁੱਛ ਪੜਤਾਲ ਨਹੀਂ ਕੀਤੀ ਜਾ ਸਕਦੀ ਹੈਗੀ, ਉਹਨਾਂ ਦੀ ਉਮਰ ਜ਼ਿਆਦਾ ਇਸ ਕਰਕੇ। ਦੂਜਾ ਜਿਹੜਾ ਹੈ ਉਹ ਇੱਕ ਇਹਨਾਂ ਦਾ ਜਵਾਈ, ਜੋ ਕਿ ਬਾਅਦ ਚ ਉਹਨਾਂ ਨੇ ਐਡ ਕਰ ਲਿਆ, ਕਿਉਂਕਿ ਥੋੜਾ ਜਿਹਾ ਡਿਪਰੈਸ਼ਨ 'ਚ ਰਹਿਣ ਵਾਲਾ ਬੰਦਾ ਹੈ, ਬਹੁਤੇ ਸੂਝ ਵਾਲਾ ਬੰਦਾ ਨਹੀਂ, ਆਪਾਂ ਜਿਹਨੂੰ ਥੋੜਾ ਸਿੱਧਰਾ ਵੀ ਨਹੀਂ ਕਹਿ ਸਕਦੇ, ਪਰ ਇਹ ਕਹਿ ਸਕਦੇ ਵੀ ਭੋਲਾ ਬੰਦਾ ਹੈ। ਉਹੋ ਜਿਹੇ ਬੰਦਿਆਂ ਨੂੰ ਅਰੈਸਟ ਕਰਕੇ ਪੁਲਿਸ ਜਾਂ ਤਾਂ ਫਿਰ ਇਹਨਾਂ ਦੀ ਅੱਖਾਂ 'ਚ ਘੱਟਾ ਪਾ ਰਹੀ ਹੈ, ਸਾਨੂੰ ਧੋਖਾ ਦੇ ਰਹੀ ਹੈ। ਮੈਂ ਭਾਰਤੀ ਜਨਤਾ ਪਾਰਟੀ ਦਾ ਪੰਚਾਇਤੀ ਰਾਜ ਸੈੱਲ ਦਾ ਕੋ-ਕਨਵੀਨਰ ਆ ਪੰਜਾਬ ਦਾ, ਕਿਸਾਨ ਮੋਰਚੇ ਦਾ ਕੋਆਰਡੀਨੇਟਰ ਦਾ ਪੰਜਾਬ ਦਾ ਮੇਰੇ ਕੋਲੇ ਅਹੁਦਾ ਹੈ। ਮੇਰੇ ਕੋਲੇ ਇਹਨਾਂ ਨੇ ਜਦੋਂ ਗੱਲ ਕੀਤੀ, ਜਦੋਂ ਸ਼ਹਿਰ ਦੇ ਵਿੱਚ ਗੱਲ ਹੋਈ ਤਾਂ ਐਡੇ ਵੱਡੇ ਦੁੱਖ ਦੀ ਘੜੀ ਦੇ ਵਿੱਚ ਅਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਖੜੇ। ਮੇਰੇ ਕੋਲੇ ਦੋ ਤਿੰਨ ਵਾਰ ਆ ਕੇ ਇਹਨਾਂ ਨੇ ਕਿਹਾ ਵੀ ਆਪਾਂ ਕੁਝ ਕਰੀਏ। ਮੈਂ ਖੁਦ ਫੋਨ ਕੀਤਾ, ਇੱਥੇ ਡੀਆਈਜੀ ਸਾਹਿਬ ਸੀ ਪਹਿਲਾਂ ਸਵਪਨ ਸ਼ਰਮਾ ਜੀ, ਉਹਨਾਂ ਨੂੰ ਫੋਨ ਕੀਤਾ, ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਨੂੰ, ਈਵਨ ਮੈਂ ਖੁਦ ਐਸਐਚਓ ਨੂੰ ਵੀ ਫੋਨ ਕਰਕੇ ਪੁੱਛਿਆ, ਪਰ ਕੋਈ ਵੀ ਤਸੱਲੀ ਬਖਸ਼ ਜਵਾਬ ਇਹਨਾਂ ਕੋਲੋਂ ਨਹੀਂ ਮਿਲਦਾ। 2-4 ਦਿਨ ਦਿਓ ਜੀ, ਦੇਖਦੇ ਆ ਜੀ, ਕਰਦੇ ਆ ਜੀ ਕਰਕੇ ਉਹ ਸਿਰਫ ਟਾਲ ਮਟੋਲ ਕਰ ਰਹੇ ਆ। ਨਹੀਂ ਤਾਂ ਜੇ ਪੁਲਿਸ ਚਾਹਵੇ, ਪ੍ਰਸ਼ਾਸਨ ਚਾਹਵੇ ਤਾਂ ਐਡਾ ਵੱਡਾ ਕੰਮ ਨਹੀਂ ਹੈਗਾ ਕਿ ਉਹਨਾਂ ਤੋਂ ਹੋ ਨਹੀਂ ਸਕਦਾ ਹੈਗਾ। ਸੋ ਅਸੀਂ ਪਹਿਲੀ ਗੱਲ ਤਾਂ ਜਿਹੜੇ ਦਾਜ ਦੇ ਲੋਭੀ ਹੈ ਇਸ ਸਮਾਜ ਦੇ ਵਿੱਚ, ਉਹਨਾਂ ਤੇ ਲਾਹਨਤਾਂ ਪਾਉਣੇ ਆ। ਚੰਗੇ ਮੁਲਾਜ਼ਮ ਵੀ ਬਹੁਤ ਹੋਣਗੇ, ਚੰਗੇ ਕਰਮਚਾਰੀ ਵੀ ਬਹੁਤ ਹੋਣਗੇ, ਪਰ ਜਿਹੜੇ ਮਾੜੇ ਤੇ ਲਾਲਚੀ ਕਰਮਚਾਰੀ ਹੈ, ਜਿਹੜੇ ਪੈਸੇ ਦੇ ਨਾਂ ਤੇ ਵਿਕਦੇ ਆ ਜਾਂ ਕਿਸੇ ਦੇ ਡਰ ਤੋਂ, ਕਿਸੇ ਦੇ ਪ੍ਰਭਾਵ 'ਚ, ਕਿਸੇ ਦੇ ਡਰ ਤੋਂ ਕੰਮ ਕਰਦੇ ਆ, ਉਹੋ ਜਿਹੇ ਬੰਦਿਆਂ ਨੂੰ ਵੀ ਲਾਹਨਤਾਂ ਪਾਉਣੇ ਆ। ਤੇ ਆਹ ਜਿਹੜੀ ਸਰਕਾਰ ਹੈ, ਇਹਨੂੰ ਤੱਕ ਦੇਸ਼ ਦਾ, ਇਸ ਪੰਜਾਬ ਦਾ ਬੱਚਾ ਬੱਚਾ ਲਾਹਨਤਾਂ ਪਾ ਰਿਹਾ। ਆਪਾਂ ਨੂੰ ਦਿਸ ਰਿਹਾ ਕਿ ਹਰ ਫਰੰਟ ਤੇ ਸਫਲ ਸਰਕਾਰ ਹੈ, ਇਹਦੇ ਤੋਂ ਸਾਨੂੰ ਆਸ ਦੀ ਕੋਈ ਉਮੀਦ ਨਹੀਂ। ਪਰ ਅਸੀਂ ਇਸ ਭਰਾ ਨੂੰ ਫਿਰ ਵੀ ਇਹੀ ਕਵਾਂਗੇ ਵੀ ਵੀਰ ਮੇਰੇ, ਆਪ ਦੀ ਜਾਨ ਗਵਾਉਣ ਤੋਂ ਬਿਨਾਂ ਆਪਾਂ ਕੋਸ਼ਿਸ਼ ਹੋਰ ਕਰ ਲਈਏ, ਸ਼ਾਇਦ ਕਿਤੇ ਨਾ ਕਿਤੇ ਇਨਸਾਫ ਮਿਲ ਜਾਵੇ। ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਦਾ ਸਾਥ ਮਿਲਿਆ, ਸ਼ਾਇਦ ਸਾਡੀ ਗੱਲ ਦੂਰ ਤੱਕ ਜਾਊਗੀ, ਇਹਨਾਂ ਸਰਕਾਰ ਦੇ ਕੰਨੀ, ਪ੍ਰਸ਼ਾਸਨ ਦੇ ਕੰਨੀ ਪਊਗੀ, ਤਾਂ ਸ਼ਾਇਦ ਕਿਤੇ ਇਨਸਾਫ ਦੀ ਕੋਈ ਆਸ ਸਾਨੂੰ ਜਾਗਦੀ ਹੈ।
ਨਹੀਂ, ਜਿਹੜੇ ਹਿਸਾਬ ਨਾਲ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਤੁਸੀਂ ਸਾਡੀ ਮਦਦ ਕਰੋ, ਸਾਨੂੰ ਦੱਸੋ ਉਹ ਕਿੱਥੇ ਆ, ਅਸੀਂ ਫੜ ਲਿਆਵਾਂਗੇ। ਲੈ ਵੇਖੋ, ਕੰਮ ਪੁਲਿਸ ਦਾ ਤੇ ਕਹਿੰਦੇ ਇਹਨਾਂ ਨੂੰ ਕਹਿ ਰਹੇ ਆ।
ਤੇ ਇਹ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ, ਪੁਲਿਸ ਆਪਦਾ ਕੰਮ ਮੈਂ ਪਹਿਲਾਂ ਹੀ ਕਹਤਾ ਬੜੀ ਢਿੱਲੀ ਕਾਰਗੁਜ਼ਾਰੀ ਕਰ ਰਹੀ ਹੈ। ਸਾਨੂੰ ਸਿਰਫ ਆਸ਼ਵਾਸਨ ਦਵਾਏ ਜਾ ਰਹੇ ਹੈ, ਭਰੋਸੇ ਦਵਾਏ ਜਾ ਰਹੇ ਹੈ। ਭਰੋਸੇ 'ਚ ਲੈ ਕੇ ਹੀ ਸੰਸਕਾਰ ਕਰਾਤਾ ਵੀ ਫਟਾਫਟ ਸੰਸਕਾਰ ਕਰ ਦਿਓ ਤਾਂ ਕਿ ਗੱਲ ਨਾ ਵੱਧ ਜਾਵੇ। ਇਹਨਾਂ ਨੇ ਯਕੀਨ ਕਰ ਲਿਆ ਵੀ ਠੀਕ ਹੈ, 2 ਦਿਨਾਂ 'ਚ ਫੜੇ ਜਾਣਗੇ ਜੀ, ਕਰਵਾਤਾ। ਉਸ ਤੋਂ ਬਾਅਦ ਫਿਰ ਦੋ ਤਿੰਨ ਵਾਰੀ ਆ ਗਏ, ਬਸ ਜੀ 2 ਦਿਨਾਂ 'ਚ ਫੜ ਲੈਂਦੇ ਆ। ਮੈਂ ਟੈਲੀਫੋਨਿਕਲੀ ਗੱਲ ਕੀਤੀ ਆ ਤਾਂ ਵੀ ਉਹੀ ਕਿ 2 ਦਿਨਾਂ 'ਚ ਫੜ ਲੈਂਦੇ ਆ। ਜਿਹੜੀ ਹੁਣ ਤੁਸੀਂ ਗੱਲ ਕਰ ਰਹੇ ਹੋ, ਉਹ ਤੋਂ ਸਾਫ਼ ਝਲਕਦਾ ਵੀ ਪ੍ਰਸ਼ਾਸਨਿਕ ਕਾਰਵਾਈ ਢਿੱਲੀ, ਆਪਾਂ ਇਹੀ ਕਹਿ ਸਕਦੇ ਹਾਂ ਵੀ ਕਿਸੇ ਨਾ ਕਿਸੇ ਲਾਲਚ ਜਾਂ ਕਿਸੇ ਦਬਾਅ ਦੇ ਵਿੱਚ ਇਹਨਾਂ ਦਾ ਸਾਥ ਨਹੀਂ ਦਿੱਤਾ ਜਾ ਰਿਹਾ ਜੀ। ਜੇਕਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਕੋਈ ਹੋਰ ਦੇਖਾਂਗੇ 2-4 ਦਿਨ। ਉਸ ਤੋਂ ਬਾਅਦ ਅਬੋਹਰ ਦੀ ਸਾਰੀ ਦੀ ਸਾਰੀ ਭਾਰਤੀ ਜਨਤਾ ਪਾਰਟੀ, ਸਾਰੇ ਕੋਟਕਪੂਰਾ ਫਰੀਦਕੋਟ ਜ਼ਿਲ੍ਹੇ ਦੀ ਸਾਰੀ ਭਾਰਤੀ ਜਨਤਾ ਪਾਰਟੀ ਤੇ ਆਸੇ-ਪਾਸੇ ਦੇ ਹੋਰ ਜ਼ਿਲ੍ਹਿਆਂ ਦੇ ਸਾਰੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਲੈ ਕੇ ਅਸੀਂ ਸੜਕਾਂ ਤੇ ਬੈਠਾਂਗੇ, ਧਰਨੇ ਦੇਵਾਂਗੇ ਇਸ ਪ੍ਰਸ਼ਾਸਨ ਦੇ ਖਿਲਾਫ ਤੇ ਇਸ ਗੰਦੀ ਸਰਕਾਰ ਦੇ ਖਿਲਾਫ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਪੋਤੀ ਨੂੰ, ਆਪਣੀ ਲੜਕੀ ਨੂੰ ਇਨਸਾਫ ਦਿਵਾਉਣ ਲਈ ਫਾਜ਼ਿਲਕਾ ਪਹੁੰਚੇ ਆ ਕੋਟਕਪੂਰੇ ਦੇ ਰਹਿਣ ਵਾਲੇ ਵਸਨੀਕ ਤੇ ਲਗਾਤਾਰ ਪੁਲਿਸ ਪ੍ਰਸ਼ਾਸਨ ਤੇ ਦੋਸ਼ ਲਾਏ ਜਾ ਰਹੇ ਨੇ ਕਿ ਸਾਡੀ ਕਾਰਵਾਈ ਨਹੀਂ ਕੀਤੀ ਜਾ ਰਹੀ। ਤਾਂ ਦੇਖਣਾ ਹੋਵੇਗਾ ਕਿ ਇਹਨਾਂ ਨੂੰ ਇਨਸਾਫ ਕਦੋਂ ਮਿਲੂਗਾ। ਪਰ ਇੱਕ ਵਾਰ ਕੋਟਕਪੂਰੇ ਦੇ ਇਹ ਜਿਹੜੇ ਲੋਕ ਨੇ, ਇਹ ਫਾਜ਼ਿਲਕਾ ਦੇ ਵਿੱਚ ਅਫਸਰਾਂ ਦੇ ਗੇੜੇ ਜ਼ਰੂਰ ਕੱਢ ਰਹੇ ਆ, ਪਰ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, Fazilka.